ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਰੋਪੜ ਦੀਆਂ ਤਸਵੀਰਾਂ ਨੇ। ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਤਕਰੀਬਨ ਸ਼ੁਰੂਆਤ ਹੋ ਚੁੱਕੀ ਹੈ ਤੇ ਪਹਿਲਾਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ। ਲੋਕਾਂ ਨੇ ਸੋਚਿਆ ਸੀ ਕਿ ਬਦਲਾਅ ਆਏਗਾ। ਕਿਸ ਤਰ੍ਹਾਂ ਦਾ ਬਦਲਾਅ ਆਇਆ ਏ? ਤੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਥੋੜ੍ਹੇ ਹੀ ਮਹੀਨੇ ਰਹਿ ਗਏ ਨੇ, ਤਕਰੀਬਨ ਚੋਣ ਜਾਬਤਾ ਲਾਗੂ ਲਾਗੂ ਹੋਣੇ ਨੂੰ ਛੇ ਸੱਤ ਮਹੀਨੇ ਦਾ ਸਮਾਂ ਹੈ। ਹਰ ਇੱਕ ਪਾਰਟੀ ਆਪਣੇ ਆਪ ਨੂੰ ਜ਼ੋਰ ਜਮਾਈ ਕਰ ਰਹੀ ਹੈ, ਹਰ ਬੰਦਾ ਆਪਣੇ ਆਪ ਨੂੰ ਐਮ ਐਲ ਏ ਸਮਝ ਰਿਹਾ ਹੈ, ਪਰ ਇਹ ਜੇ ਸਭ ਪਬਲਿਕ ਹੈ, ਜੇ ਜਾਣਤੀ ਹੈ, ਲੋਕ ਸਾਰੇ ਸਿਆਣੇ ਹੋ ਚੁੱਕੇ ਨੇ। ਇਸ ਵਕਤ ਕੁਝ ਪਾਰਟੀਆਂ ਵੱਲੋਂ ਨਵੇਂ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ। ਮੇਰੇ ਨਾਲ ਸਰਦਾਰ ਦਰਸ਼ਨ ਸਿੰਘ ਜੀ ਪੰਜਾਬ ਨੈਸ਼ਨਲ ਪਾਰਟੀ ਤੋਂ, ਇਹਨਾਂ ਵੱਲੋਂ ਇੱਕ ਸਾਡੇ ਰੋਪੜ ਤੋਂ ਉਮੀਦਵਾਰ ਹੈ ਸਾਡੀ ਬੇਟੀ, ਕੀ ਨਾਂ ਜੀ?
ਸਿਮਰਨਜੀਤ ਕੌਰ।
ਸਿਮਰਨਜੀਤ ਕੌਰ, ਇਹ ਚੋਣ ਮੈਦਾਨ ਦੇ ਵਿੱਚ ਉਤਾਰੀ ਗਈ ਹੈ। ਮੈਂ ਪਹਿਲਾਂ ਗੱਲਬਾਤ ਕਰਾਂਗਾ ਦਰਸ਼ਨ ਸਿੰਘ ਜੀ ਦੇ ਨਾਲ। ਦਰਸ਼ਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਕਾਫੀ ਦੇਰ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ ਮਜ਼ਦੂਰਾਂ ਦੇ ਲਈ, ਹੋਮਗਾਰਡ ਦੇ ਮੁਲਾਜ਼ਮਾਂ ਦੇ ਲਈ, ਜਿੱਥੇ ਕਿਸੇ ਬੇਟੇ, ਹਾਂ, ਗਰੀਬ ਪਰਿਵਾਰਾਂ ਦੇ ਲਈ।
ਹਾਂਜੀ ਹਾਂਜੀ, ਗਰੀਬ ਪਰਿਵਾਰਾਂ ਦੇ ਖਿਲਾਫ। ਹਾਂ ਹਾਂ, ਹਾਂਜੀ ਹਾਂਜੀ,
ਮੈਂ ਵੀ ਤੁਹਾਡੇ ਨਾਲ ਵਿਚਰਦਾ ਹਾਂ। ਜੇਕਰ ਹੁਣ ਤੁਸੀਂ ਫਿਰ ਸੰਘਰਸ਼ ਕਰ ਰਹੇ ਹੋ ਇਸ ਵਾਰ, ਚਲੋ ਪਿਛਲੇ ਵਾਰੀ ਤਾਂ ਤੁਸੀਂ ਲੇਟ ਤਿਆਰੀ ਕੀਤੀ ਹੈ, ਤੇ ਇਸ ਵਾਰ ਕੀ ਪਾਰਟੀ ਦੇ ਕੀ ਵਿਚਾਰ ਨੇ, ਕਿੰਨੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਪੰਜਾਬ ਦੇ ਵਿੱਚ ਉਤਾਰੇ ਜਾ ਰਹੇ ਨੇ, ਦੱਸੋ
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮੈਂ ਦਰਸ਼ਨ ਸਿੰਘ ਸੰਧੂ, ਸੂਬਾ ਕੋਆਰਡੀਨੇਟਰ ਆਫ ਪੰਜਾਬ, Punjab National Party ਵੱਲੋਂ ਮੈਂ ਪਿਛਲੇ ਵੀਹ ਸੌ ਚੌਵੀ ਦੇ ਵਿੱਚ ਮੈਨੂੰ ਪਾਰਟੀ ਨੇ ਪਾਰਲੀਮੈਂਟ ਐਮਪੀ ਕੈਂਡੀਡੇਟ ਵੀਹ ਸੌ ਚੌਵੀ ਪਾਰਲੀਮੈਂਟ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਾਈ, ਤੇ ਮੈਂ ਪਹਿਲੇ ਦਿਨਾਂ ਤੋਂ ਹੀ ਮੈਨੂੰ ਇਸ ਗਰੀਬਾਂ ਦੀ ਸੇਵਾ ਕਰਨਾ, ਸਮਾਜ ਦੀ ਸੇਵਾ ਕਰਨ ਦਾ ਮੈਨੂੰ ਪੂਰਾ ਇੰਟਰਸਟ ਸੀਗਾ।
ਜੀ। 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 ਜੀ।
ਮੈਂ ਪੰਜਾਬ ਨੈਸ਼ਨਲ ਪਾਰਟੀ ਨੇ ਮੇਰੀ ਡਿਊਟੀ ਲਾਈ ਵੀ ਇਹਨਾਂ ਨੂੰ ਕੋਆਰਡੀਨੇਟਰ ਬਣਾ ਕੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਸੀਟਾਂ, ਇੱਕ ਸੌ ਸਤਾਰਾਂ ਸੀਟਾਂ 'ਤੇ ਆਪਣੀ ਇਹ ਮੈਂਬਰਸ਼ਿਪ ਦੇ ਵਿੱਚ ਵਾਧਾ ਕਰਕੇ ਵੀ ਉੱਥੇ ਚੋਣ ਲੜਾਈ ਜਾਵੇ।
ਜੀ। ਜੀ।
ਮੇਰੇ ਸੰਪਰਕ ਦੇ ਵਿੱਚ ਮੇਰੇ ਨਾਲ ਇੱਕ ਸੀਨੀਅਰ ਆਗੂ ਗੁਰਜੀਤ ਸਿੰਘ ਪੱਠਾ ਸਾਹਿਬ ਤੇ ਕੋਲ ਰਹਿੰਦੇ ਨੇ ਗੁਰੂ ਨਗਰ 'ਚ। ਉਹਨਾਂ ਦੀ ਬੇਟੀ ਇੱਕ ਆਪਣੇ ਹੁਸੈਨਪੁਰ ਵਿਖੇ ਵਿਆਹੀ ਹੋਈ ਆ, ਉਹ ਚੰਗੀ ਪੜ੍ਹੀ ਲਿਖੀ ਗ੍ਰੈਜੂਏਸ਼ਨ ਆ ਗਈ। ਮੈਂ ਉਹਨੂੰ ਉਹਨਾਂ ਨਾਲ ਗੱਲਬਾਤ ਕੀਤੀ।
ਤੁਹਾਨੂੰ ਲੋਕਾਂ ਦੇ ਵਿੱਚ ਵਿਚਰਦੇ ਤਕਰੀਬਨ ਪੰਜ ਸਾਲ ਹੋ ਗਿਆ, ਕਿਉਂਕਿ ਪੰਜ ਸਾਲ ਪਹਿਲਾਂ ਤੁਸੀਂ ਇਹਨਾਂ ਸੀਟਾਂ 'ਤੇ ਕੁਛ ਉਮੀਦਵਾਰ ਉਤਾਰੇ ਸੀ, ਤੇ ਪੰਜ ਸਾਲ ਹੋ ਗਏ ਤੁਹਾਨੂੰ ਲੋਕਾਂ ਦੇ ਵਿੱਚ ਵਿਚਰਦੇ ਵਿਚਰਦੇ।
ਹਾਂ, ਠੀਕ ਹੈ ਜੀ।
ਤੁਹਾਨੂੰ ਕੀ ਲੱਗ ਰਿਹਾ, ਲੋਕਾਂ ਦੀ ਆਵਾਜ਼ ਕੀ ਕਹਿ ਰਹੀ ਹੈ ਕਿ ਇਸ ਵਾਰ ਫੇਰ ਕੋਈ ਬਦਲਾਅ ਹੋਏਗਾ?
ਹਾਂ ਜੀ, ਬਦਲਾਅ ਹੋਊਗਾ। ਲੋਕ ਅਸੀਂ ਜਿੱਥੇ ਵੀ ਜਾਂਦੇ ਹਾਂ, ਗੱਲਬਾਤ ਕਰਦੇ ਹਾਂ, ਸਾਨੂੰ ਪੂਰਾ ਰਿਸਪੌਂਸ ਦੇ ਰਹੇ ਨੇ। ਉਹ ਕਹਿੰਦੇ ਵੀ ਤੁਸੀਂ ਅੱਗੇ ਆਓ, ਕਿਉਂ ਇੱਥੇ ਜਿੰਨੀਆਂ ਪਾਰਟੀਆਂ ਪਿਛਲੇ ਸਮਿਆਂ ਦੇ ਵਿੱਚ ਖੜੀਆਂ ਨੇਗੀਆਂ, ਜਾਂ ਉਹ ਵੀ ਇਹਨਾਂ ਦੇ ਆਪ ਦੇ ਰੁਝੇਵੇਂ ਨਹੀਂ ਇਹਨਾਂ ਦੇ ਮੁੱਕਦੇ, ਕਈ ਕੀ ਇੱਕ ਇੱਕ ਪਾਰਟੀ ਦੇ ਵਿੱਚ ਕਈ ਕਈ ਪਾਰਟੀਆਂ ਬਣੀਆਂ ਹੋਈਆਂ ਨੇ, ਪਰ ਲੇਕਿਨ ਆਪਾਂ ਇਸ ਗੱਲ ਤੋਂ ਕੀ ਲੈਣਾ? ਆਪਾਂ ਪੰਜਾਬ ਨੈਸ਼ਨਲ ਪਾਰਟੀ ਨੂੰ ਇਹਦੇ ਵਿੱਚ ਵਾਧਾ ਕਰਕੇ ਇੱਥੇ ਅਸੀਂ ਚੋਣ ਬੰਦੇ ਜਿਤਾਉਣੇ ਆ। ਇਹ ਬੀਬੀ ਸਿਮਰਜੀਤ ਕੌਰ ਹੁਸੈਨਪੁਰ ਜਿਹੜੀ ਹਲਕਾ ਇੰਚਾਰਜ, ਮੈਂ ਮੈਨੂੰ ਉੱਪਰੋਂ ਹੁਕਮ ਹੋਇਆ, ਮੈਂ ਇਹਨਾਂ ਨੂੰ ਸੀਟ ਦਿੱਤੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਦੀ ਪੂਰੀ ਮਦਦ ਕਰਾਂਗੇ। ਇਹਨੂੰ ਜਿਤਾ ਕੇ ਰੋਪੜ ਤੋਂ ਅਸੀਂ ਜਿਤਾ ਕੇ ਜਿਹਨੇ ਗਰੀਬ ਪਰਿਵਾਰਾਂ ਦਾ, ਸਮਾਜ ਦਾ ਜੋ ਵੀ ਭਲਾ ਕਰੂਗੀ। ਮੈਂ ਇਹਨਾਂ ਨੂੰ ਬੇਨਤੀ ਕਰਨਾ ਵੀ ਇਹ ਵੀ ਆਪਣੇ ਸ਼ਬਦ ਆਪਣੇ।
ਪੰਜਾਬ ਨੈਸ਼ਨਲ ਪਾਰਟੀ ਵੱਲੋਂ ਇੱਕ ਟਿਕਟ ਅਲਾਉਂਸ ਹੀ ਕਰ ਦਿੱਤੀ ਗਈ ਹੈ ਇਹਨਾਂ ਵੱਲੋਂ।
ਹਾਂਜੀ ਹਾਂਜੀ।
ਤੇ ਮੇਰੇ ਸਾਹਮਣੇ ਸਾਡੀ ਬੇਟੀ ਹੈ, ਸਾਡੀ ਸਾਰੇ ਪੰਜਾਬ ਦੀ ਬੇਟੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਦਸਤੂਰ ਹੈ, ਸਾਰੀਆਂ ਬੇਟੀਆਂ ਸਾਡੀਆਂ ਸਾਂਝੀਆਂ ਹੀ ਹੁੰਦੀਆਂ ਨੇ।
ਹਾਂਜੀ ਹਾਂਜੀ।
ਅਸੀਂ ਆਪਣੀ ਬੇਟੀ ਨੂੰ, ਦੂਸਰੇ ਦੀ ਬੇਟੀ ਨੂੰ ਵੀ ਆਪਣੀ ਬੇਟੀ ਸਮਝਦੇ ਹਾਂ।
ਠੀਕ ਹੈ, ਠੀਕ ਹੈ ਜੀ।
ਅਸੀਂ ਇਹਨਾਂ ਦੀ ਪਾਰਟੀ ਵੱਲੋਂ ਇੱਕ ਬੇਟੀ ਚੋਣ ਮੈਦਾਨ ਦੇ ਵਿੱਚ ਉਤਾਰੀ ਗਈ ਹੈ। ਮੈਂ ਗੱਲਬਾਤ ਕਰਾਂਗਾ। ਸਿਮਰਨਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਰਾਜਨੀਤੀ ਵੱਲ ਕਿ ਕਿੰਨੇ ਪੜ੍ਹੇ ਹੋ?
ਸਰ, ਮੈਂ ਗ੍ਰੈਜੂਏਸ਼ਨ ਕਰੀ ਹੋਈ ਹੈ।
ਤੇ ਰਾਜਨੀਤੀ ਵੱਲ ਕਿ ਕਿਵੇਂ ਝੁਕਾਅ ਆ? ਕਿਵੇਂ ਤੁਹਾਡੇ ਮਨ ਨੇ ਇਹ ਕਿਹਾ ਵੀ ਮੈਂ ਹੁਣ ਰਾਜਨੀਤੀ ਵਿੱਚ ਜਾਵਾਂ ਜਾਂ ਇੱਧਰ ਵੱਲ ਝੁਕਾਅ ਆਇਆ, ਜਿ ਇਹਨਾਂ ਨੇ ਟਿਕਟ ਦਿੱਤੀ ਹੈ ਤੁਹਾਨੂੰ, ਕੀ ਕਹਿਣਾ?
ਸਰ, ਜਿਸ ਤਰ੍ਹਾਂ ਦਾ ਮਾਹੌਲ ਹੈ ਅੱਜ ਕੱਲ੍ਹ ਦੀ, ਜਿਹੜੀ ਹੁਣ ਆਮ ਆਦਮੀ ਪਾਰਟੀ ਹੈ, ਉਹਨਾਂ ਦਾ ਬਹੁਤ ਉਹਨਾਂ ਨੇ ਵਾਅਦੇ ਵੀ ਕਰੇ ਆ, ਪਰ ਕੁਛ ਕੁ ਬ- ਪੂਰੇ ਕਰੇ ਆ, ਕੁਛ ਨਹੀਂ ਵੀ ਕਰੇ।
ਜੀ। ਜੀ।
ਜਿਵੇਂ ਹੁਣ ਇਹਨਾਂ ਨੇ ਵੋਟਾਂ ਲਿੱਤੀਆਂ ਇਹ, ਮਹਿਲਾ ਨੂੰ ਕਿਹਾ ਵੀ ਅਸੀਂ ਹਜ਼ਾਰ ਰੁਪਇਆ ਤੁਹਾਨੂੰ ਦੇਵਾਂਗੇ।
ਜੀ।
ਉਹ ਤਾਂ ਇੱਕ ਲਾਲਚ ਹੀ ਦਿੱਤਾ ਨਾ, ਲਾਲਚ ਦੇ ਕੇ ਉਹਨਾਂ ਨੇ ਵੋਟਾਂ ਦਿੱਤੀਆਂ ਏ।
ਜੀ। ਜੀ।
ਸੋ ਅਸੀਂ ਇਹੀ ਕਹਾਂਗੇ ਕਿ ਲਾਲਚ ਕਦੇ ਨਹੀਂ ਉਹ ਸਾਡੀ ਪਾਰਟੀ ਦਊਂਗੀ ਕਿਸੇ ਵੀ ਚੀਜ਼ ਦਾ। ਜੋ ਵੀ ਕਰੂੰਗੇ ਅਸੀਂ, ਜੋ ਵੀ ਹੈ, ਅਸੀਂ ਪੱਕਾ ਉਹ ਕਰਾਂਗੇ।
ਜੀ। ਜੀ।
ਹਾਂਜੀ।
ਕਿਹੜੀਆਂ ਕਿਹੜੇ ਤੁਹਾਨੂੰ ਮੁੱਦੇ ਲੱਗ ਰਹੇ ਨੇ ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਜੇਕਰ ਤੁਹਾਨੂੰ ਵੋਟਰ ਤੁਹਾਡਾ ਸਨਮਾਨ ਕਰਦੇ ਨੇ ਜਾਂ ਤੁਹਾਨੂੰ ਗੁਰੂ ਮਹਾਰਾਜ ਕਿਰਪਾ ਕਰਦਾ ਏ, ਤੁਸੀਂ ਇਸ ਸੀਟ ਨੂੰ ਜਿੱਤਦੇ ਹੋ? ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ? ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਦਰਸ਼ਕ ਸਾਰਾ ਸਮਝਦੇ ਨੇ, ਜਿਨ੍ਹਾਂ ਤੇ ਸਾਨੂੰ ਗੌਰ ਕਰਨੀ ਜ਼ਰੂਰੀ ਹੈ।
ਸਰ, ਸਭ ਤੋਂ ਪਹਿਲਾਂ ਤਾਂ ਰੋਜ਼ਗਾਰ ਹੈ, ਜੋ ਅੱਜ ਕੱਲ੍ਹ ਪ੍ਰਾਈਵੇਟ ਜੋਬਸ ਜ਼ਿਆਦਾ ਹੀ ਹੈ, ਸਰਕਾਰੀ ਜੋਬਸ ਤਾਂ ਬਹੁਤ ਘੱਟ ਹੈ।
ਜੀ। ਜੀ। ਜੀ।
ਪ੍ਰਾਈਵੇਟ ਜੋਬ 'ਤੇ ਸਿਰਫ ਹਜ਼ਾਰ, ਦਸ ਹਜ਼ਾਰ ਜਾਂ ਬਾਰਾਂ ਹਜ਼ਾਰ ਸੈਲਰੀ ਹੈ। ਸੋ ਮੈਂ ਉਹੀ ਕਹਾਂਗੀ ਕਿ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ ਇੱਥੋਂ ਤੱਕ ਤਾਂ ਸੈਲਰੀ ਹੋਣੀ ਚਾਹੀਦੀ ਹੈ।
ਜੀ। ਜੀ।
ਬਾਰਾਂ ਹਜ਼ਾਰ ਜੇ ਕਿਸੇ ਦੀ ਫੈਮਿਲੀ ਦੇ ਵਿੱਚ ਤਿੰਨ ਕੁੜੀਆਂ ਏ ਅਤੇ ਇੱਕ ਬੇਟਾ ਏ, ਚਾਰ ਪੰਜ ਜਣੇ ਫੈਮਿਲੀ ਮੈਂਬਰ ਹੈ, ਇੱਕ ਜਣਾ ਕਮਾਉਣੇ ਵਾਲਾ ਏ, ਅਤੇ ਉਹ ਪੂਰਾ ਘਰ ਦਾ ਖਰਚਾ ਕਿਸ ਤਰ੍ਹਾਂ ਚਲਾਊ?
ਜੀ। ਜੀ। ਜੀ।
ਸੋ ਮੈਂ ਇਹੀ ਕਹਾਂਗੀ ਪ੍ਰਾਈਵੇਟ ਜੋਬਸ ਨੂੰ ਵੀ ਜ਼ਿਆਦਾ ਸੈਲਰੀ ਹੋਣੀ ਚਾਹੀਦੀ ਹੈ ਉਹਦੇ ਵਿੱਚ।
ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਜਿਹੜੀ ਬੇਟੀ ਹੁੰਦੀ ਹੈ ਪੰਜਾਬ ਦੇ ਵਿੱਚ, ਉਹ ਪਾਪਾ ਦੀ ਪਗੜੀ ਦਾ ਤਾਜ ਹੁੰਦੀ, ਸਿਰ ਦਾ ਤਾਜ ਹੁੰਦੀ ਹੈ?
ਹਾਂਜੀ ਸਰ।
ਮੰਨਦੇ ਹੋ?
ਹਾਂਜੀ ਹਾਂਜੀ ਸਰ।
ਤੁਹਾਨੂੰ ਪੜ੍ਹਾਇਆ ਲਿਖਾਇਆ, ਤੁਹਾਡੇ ਪਾਪਾ ਨੇ ਪੜ੍ਹਾਇਆ ਲਿਖਾਇਆ, ਤੁਹਾਡੇ ਪਰਿਵਾਰ ਨੇ ਪੜ੍ਹਾਇਆ, ਕਾਫੀ ਤੁਹਾਡੇ ਕੋਲ ਸੁਪਨੇ ਹੋਣੇ ਇਹਨਾਂ ਦੇ ਜੁੜੇ ਹੋਏ।
ਹਾਂਜੀ।
ਜਦੋਂ ਉਹ ਸੁਪਨੇ ਵਿਚਕਾਰ ਟੁੱਟ ਜਾਂਦੇ ਨੇ, ਨੌਕਰੀ ਨਹੀਂ ਮਿਲਦੀ ਜਾਂ ਬੇਟੀਆਂ ਕਾਮਯਾਬ ਨਹੀਂ ਹੁੰਦੀਆਂ, ਫਿਰ ਤੁਸੀਂ ਅੰਦਰ ਤੋਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂਜੀ। ਸਰ, ਅੰਦਰ ਤੋਂ ਤਾਂ ਬਹੁਤ ਜ਼ਿਆਦਾ ਦੁੱਖ ਲੱਗਦਾ ਏ, ਪਰ ਅ, ਕੁੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਪੜ੍ਹੀਆਂ ਹੋਈਆਂ ਏ।
ਜੀ। ਜੀ।
ਸੋ ਮੈਂ ਇਹੀ ਕਹਾਂਗੀ ਕਿ ਹਰੇਕ ਕੁੜੀ ਦਾ ਸੁਪਨਾ ਪੂਰਾ ਹੋਵੇ, ਆਪਣੇ ਮਾਂ ਬਾਪ ਦਾ ਸੁਪਨਾ ਪੂਰਾ ਕਰੇ ਕਈ ਕੁੜੀਆਂ ਜਿਨ੍ਹਾਂ ਨੇ ਸੁਪਨੇ ਸਜਾਏ ਹੋਏ ਆ।
ਜੀ। ਜੀ।
ਪਰ ਜਿਵੇਂ ਸਰਕਾਰੀ ਨੌਕਰੀਆਂ ਦੇ ਵਿੱਚ ਕਹਿੰਦੇ ਰਿਸ਼ਵਤ ਚੱਲਦੀ ਆ, ਅਸੀਂ ਉਹ ਰਿਸ਼ਵਤ ਬਿਲਕੁਲ ਨਹੀਂ ਚੱਲਣ ਦੇਵਾਂਗੇ।
ਜੀ। ਜੀ।
ਹਰੇਕ ਦੀ ਕੁਆਲੀਫਿਕੇਸ਼ਨ ਦੇਖ ਕੇ ਹੀ ਜੋਬ ਮਿਲੂਗੀ।
ਜੀ।
ਹਾਂਜੀ।
ਚਲੋ, ਇੱਕ ਬੇਟੀ ਹੈ ਤੇ ਕੱਲ੍ਹ ਦੇ ਬਾਰੇ ਤੁਹਾਡਾ ਕੋਈ ਮੀਟਿੰਗ ਦਾ ਤੁਹਾਡਾ, ਤੁਸੀਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ?
ਮੈਂ ਬੋਲਾਂ?
ਹਾਂ, ਕੱਲ੍ਹ ਕੱਲ੍ਹ ਕੀ ਹੈ ਪ੍ਰੋਗਰਾਮ ਤੁਹਾਡਾ?
ਕੱਲ੍ਹ ਨੂੰ ਪੰਜਾਬ ਨੈਸ਼ਨਲ ਪਾਰਟੀ ਦੀ
ਜੀ
ਕਾਨਫਰੰਸ, ਵਿਸ਼ਾਲ ਕਾਨਫਰੰਸ ਰੱਖੀ ਗਈ ਆ ਗੁਰੂ ਨਗਰ ਨੇੜੇ ਭੱਠਾ ਸਾਹਿਬ ਦੇ ਨੇੜੇ, ਜ਼ਿਲ੍ਹਾ ਰੋਪੜ ਵਿਖੇ।
ਜੀ ਜੀ
ਮੈਂ ਹਲਕੇ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਤੇ ਅਪੀਲ ਕਰਦਾ ਹਾਂ ਤੇ ਉਹਦੇ ਵਿੱਚ ਹੁੰਮ ਹੁਮਾ ਕੇ ਪੁੱਜੋ। ਮੈਂ ਜਿਹੜੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਜਿਹੜੇ ਪੰਜਾਬ ਦੇ ਵਿੱਚ ਹੁਣ ਤੱਕ ਲਾਏ ਗਏ ਨੇ, ਸੀਨੀਅਰ ਆਗੂ ਲਾਏ ਗਏ ਨੇ ਜਾਂ ਮੈਂਬਰਸ਼ਿਪ ਦੇ ਵਿੱਚ ਵਾਧਾ ਕੀਤਾ ਗਿਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਸ ਹਮ ਇਹਦੇ ਵਿੱਚ ਹੁੰਮ ਹੁਮਾ ਕੇ ਪੁੱਜੋ।
ਜੀ।
ਇਹ ਸਾਡੀ ਪਹਿਲੀ ਕਾਨਫਰੰਸ ਹੋ ਰਹੀ ਆ ਪੰਜਾਬ ਦੇ ਵਿੱਚੋਂ।
ਜੀ।
ਇਸ ਤੋਂ ਬਾਅਦ ਇੱਥੋਂ ਸੇਧ ਲੈ ਕੇ ਅਸੀਂ ਪੰਜਾਬ, ਪੂਰੇ ਪੰਜਾਬ ਦੇ ਵਿੱਚ ਉਮੀਦਵਾਰ ਖੜੇ ਕਰਕੇ ਅਸੀਂ ਜਿੱਤਣ ਦੀ ਕੋਸ਼ਿਸ਼ ਪੂਰੀ ਕਰਾਂਗੇ।
ਦਰਸ਼ਨ ਸਿੰਘ ਜੀ ਸੰਧੂ ਕੌਮੀ ਕਨਵੀਨਰ ਜਿਹੜੇ ਨੇ ਪੰਜਾਬ ਨੈਸ਼ਨਲ ਪਾਰਟੀ ਦੇ, ਇਹਨਾਂ ਦੇ ਨਾਲ ਉਮੀਦਵਾਰ ਬੈਠੀ ਹੈ ਬੀਬੀ ਸਿਮਰਨਜੀਤ ਕੌਰ। ਤੇ ਮੈਂ ਇੱਕ ਗੱਲ ਆਪਣੇ ਵੱਲੋਂ ਵੀ ਥੋੜ੍ਹਾ ਜਿਹਾ ਕਹਿਣ ਦੀ ਆਦਤ ਹੈ, ਕਿਉਂਕਿ ਜਿਹੜੀ ਸਾਹਮਣੇ ਸਾਡੇ ਬੇਟੀ ਬੈਠੀ ਹੈ, ਜੇਕਰ ਅਸੀਂ ਇਹਨਾਂ ਨੂੰ ਕਾਮਯਾਬ ਕਰਦੇ ਹਾਂ ਤਾਂ ਇਹ ਬੇਟੀ ਕਲਪਨਾ ਚਾਵਲਾ ਵੀ ਬਣਦੀ ਹੈ। ਜੇ ਅਸੀਂ ਇਸ ਬੇਟੀ ਨੂੰ ਸਪੋਰਟ ਕਰਦੇ ਹਾਂ ਤਾਂ ਇਹ ਇੰਦਰਾ ਗਾਂਧੀ ਵੀ ਬਣਦੀ ਹੈ। ਇੰਦਰਾ ਗਾਂਧੀ ਵੀ ਇਹੀ ਇਹੀ ਬੇਟੀ ਹੈ। ਅਤੇ ਜੇਕਰ ਅਸੀਂ ਇਸ ਨੂੰ ਸਪੋਰਟ ਕਰਦੇ ਹਾਂ ਤਾਂ ਇਹ ਮਦਰ ਟਰੇਸਾ ਵੀ ਬਣਦੀ ਹੈ। ਜੇਕਰ ਅਸੀਂ ਇਹਨਾਂ ਬੇਟੀਆਂ ਨੂੰ ਸਪੋਰਟ ਨਹੀਂ ਕਰਦੇ ਤਾਂ ਫਿਰ ਇਹ ਬੇਟੀਆਂ, ਕਈ ਬੇਟੀਆਂ ਵਿਚਾਰੀਆਂ ਖੁਦਕੁਸ਼ੀ ਕਰ ਲੈਂਦੀਆਂ ਨੇ। ਕਈਆਂ ਦੇ ਕੀ ਹਾਲਤ ਨੇ ਪੰਜਾਬ ਦੇ ਵਿੱਚ, ਉਹ ਸਾਡੀ ਬੇਟੀ ਨੇ ਹੁਣ ਦੱਸ ਦਿੱਤਾ ਹੈ ਕਿ ਅਸੀਂ ਰੁਜ਼ਗਾਰ ਦੇ ਲਈ ਤਰਸਦੀਆਂ ਤਰਸਦੀਆਂ ਹੱਥਾਂ ਦੇ ਵਿੱਚ ਡਿਗਰੀ ਲੈ ਕੇ ਫਿਰਦੀਆਂ ਫਿਰਦੀਆਂ, ਸਰਕਾਰਾਂ ਤੋਂ ਝਾਕ ਰੱਖਦੀਆਂ ਰੱਖਦੀਆਂ ਬੁੱਢੀਆਂ ਹੋ ਚੁੱਕੀਆਂ ਨੇ। ਇਹਨਾਂ ਵੱਲੋਂ ਕੱਲ੍ਹ ਨੂੰ ਜੋ ਮੀਟਿੰਗ ਰੱਖੀ ਗਈ ਹੈ ਭੱਠਾ ਸਾਹਿਬ, ਦਰਸ਼ਨ ਸਿੰਘ ਜੀ ਸੰਧੂ ਵੱਲੋਂ ਬੇਨਤੀ ਹੈ ਕਿ ਸਾਰਾ ਪਹੁੰਚੋ। ਹੁਣ ਵੀ ਲੋਕ ਬਦਲਾਅ ਹੀ ਦੇਖ ਰਹੇ ਨੇ ਅਤੇ ਮੈਂ ਵੀ ਬੇਨਤੀ ਕਰਦਾ ਕਿ ਆਓ ਆਪਾਂ ਇਹਨਾਂ ਨੂੰ, ਬੇਟੀ ਨੂੰ ਕਾਮਯਾਬ ਕਰੀਏ ਅਤੇ ਇਹਨਾਂ ਦੇ ਨਾਲ ਦੇਖੀਏ ਕਿੱਥੋਂ ਤੱਕ ਚੱਲਦੇ ਨੇ, ਕਿਉਂਕਿ ਅਕਾਲੀ ਦਲ ਦੇਖ ਲਏ, ਕਾਂਗਰਸ ਦੇਖ ਲਈ, ਸਾਰੀਆਂ ਪਾਰਟੀਆਂ ਦੇਖ ਰਹੀਆਂ ਨੇ। ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਇਹੀ ਦੇਖ ਰਿਹਾ, ਕਦੇ ਅਕਾਲੀ ਆ ਗਏ, ਕਦੇ ਉਹ ਆ ਗਏ, ਕਦੇ ਸਾਨੂੰ ਕੋਈ ਹੋਰ ਬਦਲਾਅ ਨਹੀਂ ਦੇਖਣਾ। ਜੇਕਰ ਅਸੀਂ ਚਾਹੁੰਦੇ ਵੀ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਵੇ ਤੇ ਫਿਰ ਸਾਨੂੰ ਸੋਚ ਸਮਝ ਕੇ ਵੋਟ ਪਾਉਣੀ ਪੈਣੀ ਹੈ। ਉਮੀਦਵਾਰਾਂ ਦਾ ਸਾਨੂੰ, ਜਿਸ ਤਰ੍ਹਾਂ ਦਰਸ਼ਨ ਸਿੰਘ ਸੰਧੂ ਨੇ ਇਹਨਾਂ ਦਾ ਚਯਨ ਕੀਤਾ ਹੈ, ਵਧੀਆ ਉਮੀਦਵਾਰ ਸਾਨੂੰ ਪਿੰਡਾਂ ਦੇ ਵਿੱਚ ਘੁੰਮ ਕੇ ਲੱਭਣੇ ਪੈਣੇ ਅਤੇ ਉਹਨਾਂ ਲੀਡਰਾਂ ਨੂੰ, ਉਹਨਾਂ ਉਮੀਦਵਾਰਾਂ ਨੂੰ ਕੁਰਸੀਆਂ 'ਤੇ ਬਿਠਾਉਣਾ ਪੈਣਾ, ਤਾਂ ਸਾਡੇ ਪੰਜਾਬ ਦਾ ਕੁਛ ਬਣਨਾ ਹੈ, ਨਹੀਂ ਤਾਂ ਸਾਡਾ ਪੰਜਾਬ ਦਿੱਲੀ ਦਾ ਗੁਲਾਮ ਹੋ ਚੁੱਕਿਆ ਹੈ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ।
ਧੰਨਵਾਦ।